ਇੱਥੇ ਕੁਝ ਬਣ ਪਾ ਰਿਹਾ, ਬੱਚੇ ਵੀ ਰੋਲ ਰਹੇ ਨੇ। ਤੇ ਇਹ ਮੈਟਰ ਹੁਣ ਇਕੱਲੀ ਜੌਬ ਦਾ ਜਾਂ ਟਰਾਂਸਫਰ ਦਾ ਨਹੀਂ ਹੈ, ਇਹ ਮੈਟਰ ਹੈ ਸਰਵਾਈਵਲ ਦਾ। ਤੇ ਸਰਵਾਈਵਲ ਵਾਸਤੇ ਆਪਾਂ ਸਾਰਿਆਂ ਨੂੰ ਲੜਨਾ ਪੈਣਾ ਆ, ਕਿਉਂਕਿ ਹੁਣ ਦੇਖੀਏ ਧਰਨਾ ਕੌਣ ਕਰਦਾ ਆ? ਜਿਹੜੇ ਲੋਕ ਸਰਕਾਰ ਤੋਂ ਖੁਸ਼ ਨਹੀਂ ਹੁੰਦੇ। ਤੇ ਜਿਹੜੇ ਲੋਕ ਸਰਕਾਰ ਤੋਂ ਖੁਸ਼ ਨਹੀਂ ਹੁੰਦੇ, ਉਹਨਾਂ ਨੂੰ ਕੀ ਕਹਿੰਦੇ ਨੇ? ਰੈਬਲੀਅਨ ਜਾਂ ਬਾਗੀ, ਸਮਝ ਰਹੇ ਹੋ? ਤੇ ਤੁਹਾਨੂੰ ਬਾਗੀ ਕਹਿ ਕੇ ਬਹੁਤ ਜਲਦੀ ਅਲੱਗ ਕੀਤਾ ਜਾ ਸਕਦਾ ਆ। ਪਰ ਕੋਈ ਮੈਨੂੰ ਦੱਸ ਸਕਦਾ ਕਿ ਇੱਕ ਬਾਗੀ ਤੇ ਦੇਸ਼ ਭਗਤ ਦੇ ਵਿੱਚ ਫਰਕ ਕੀ ਹੁੰਦਾ ਆ? What is the real difference between a rebellion and a patriot? Patriot ਕੌਣ ਹੁੰਦਾ ਆ? ਜਿਹਨੂੰ ਆ, ਸਤਿ ਸ਼੍ਰੀ ਅਕਾਲ ਜੀ, ਜਿਹਨੂੰ ਇਹਨਾਂ ਦੀ ਪਾਲਿਸੀ ਚੰਗੀ ਲੱਗੀ, ਜਿਹੜਾ ਇਹਨਾਂ ਦੇ ਦਫ਼ਤਰ ਦੇ ਵਿੱਚ ਗਿਆ, ਡੈਪੂਟੇਸ਼ਨ ਲਵਾ ਕੇ ਘਰੇ ਆ ਗਿਆ, ਉਹ ਕੀ ਬਣ ਗਿਆ? ਦੇਸ਼ ਭਗਤ। ਉਹ ਕਹੂਗਾ ਪੰਜਾਬ ਸਰਕਾਰ ਜਿੰਦਾਬਾਦ। ਹੁਣ ਜਿਹੜਾ ਉਹ ਸਰ ਦੀ ਇੱਕ ਪ੍ਰੋਬਲਮ ਦੱਸਦੇ ਸੀ, ਉਹਨਾਂ ਦੇ ਫਾਦਰ ਸਾਹਿਬ ਬਿਮਾਰ ਆ। ਮੇਰੇ ਨਾਲ ਸਾਥੀ ਮਲੇਰਕੋਟਲੇ ਤੇ ਆਏ ਆ, ਉਹਨਾਂ ਦੀ ਮਦਰ ਨੂੰ ਕੈਂਸਰ ਤੱਕ ਦੀ ਵੀ ਪ੍ਰੋਬਲਮ ਆ। ਉਹ ਡੈਪੂਟੇਸ਼ਨ ਲਈ ਪਤਾ ਨਹੀਂ ਕਿੰਨੀ ਵਾਰ ਜਾ ਚੁੱਕੇ ਨੇ। ਜਦੋਂ ਉਹਨਾਂ ਨੂੰ ਮਨਾ ਕੀਤਾ ਜਾਂਦਾ ਹੈ ਤਾਂ ਉਹ ਬਾਗੀ ਬਣ ਜਾਂਦੇ ਨੇ। ਉਹ ਕੀ ਕਹਿੰਦੇ ਨੇ? ਪੰਜਾਬ ਸਰਕਾਰ ਪੰਜਾਬ ਸਰਕਾਰ ਇਹ totally it depends on the government ਕਿ ਸਰਕਾਰ ਨੇ ਲੋਕਾਂ ਨੂੰ ਬਾਗੀ ਬਣਾਉਣਾ ਜਾਂ ਦੇਸ਼ ਭਗਤ ਬਣਾਉਣਾ।
ਮੁਰਦਾਬਾਦ! ਮੁਰਦਾਬਾਦ!
ਅਸੀਂ ਇੱਥੇ ਕੋਈ ਕਿਸੇ ਨੂੰ ਪਰੇਸ਼ਾਨ ਨਹੀਂ ਕਰਨ ਆਏ, ਪਰ ਸਾਡਾ ਇੱਕੋ ਮੁੱਦਾ ਆ ਵੀ ਸਾਡਾ ਮੁੱਦਾ ਹੱਲ ਕੀਤਾ ਜਾਵੇ ਤੇ ਸਾਨੂੰ ਜਨਰਲ ਟਰਾਂਸਫਰ ਦੇ ਵਿੱਚ ਗਿਣਿਆ ਜਾਵੇ, ਕਿਉਂਕਿ ਜੇ ਸਾਨੂੰ ਇਸ ਤੋਂ ਬਾਅਦ ਸਪੈਸ਼ਲ ਚਾਂਸ ਵੀ ਦਿੱਤਾ ਜਾਂਦਾ ਹੈ, ਫਿਰ ਵੀ ਸਾਥੀਓ ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਜੇ ਅੱਜ ਜਾਂ ਕੱਲ੍ਹ ਜੇ ਟਰਾਂਸਫਰ ਹੋ ਗਈ, ਆਪਾਂ ਨੂੰ ਸਟੇਸ਼ਨ ਬਹੁਤ ਘੱਟ ਬਚ ਜਾਣੇ ਆ। ਸੋ ਸਾਡੀ ਇੱਕੋ ਇੱਕ ਮੰਗ ਹੈ, ਸਾਨੂੰ ਜਨਰਲ ਟਰਾਂਸਫਰ ਦੇ ਵਿੱਚ ਕੰਸੀਡਰ ਕੀਤਾ ਜਾਵੇ। ਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਵੀ ਇੱਕ ਅਲਟੀਮੇਟਮ ਦਿੰਦੇ ਹਾਂ, ਜਦੋਂ ਤੱਕ ਸਾਨੂੰ ਕੋਈ ਰਿਟਨ, ਕੋਈ ਠੋਸ, ਕੋਈ ਗੱਲ ਸਰਕਾਰ ਵੱਲੋਂ ਨਹੀਂ ਆਉਂਦੀ, ਉਦੋਂ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ, ਚਾਹੇ ਸਾਨੂੰ ਇਹ ਰੋਡ ਬਲੌਕ ਕਰਨਾ ਪਵੇ, ਚਾਹੇ ਇੱਥੇ ਹੀ ਪੈਣਾ ਪਵੇ। ਹੁਣ ਅਸੀਂ ਇਹ ਵਾਪਸ ਵੀ ਉੱਥੇ ਨਹੀਂ ਜਾਣਾ। ਮੈਂ ਘਰੇ ਵੀ ਮੰਮੀ ਨੂੰ ਪੈਰੀਂ ਹੱਥ ਲਾ ਕੇ ਇਹੀ ਕਹਿ ਕੇ ਆਇਆ ਸੀ, ਜਦ ਆਪਣੇ ਘਰੇ ਜਾਊਂਗਾ ਤੇ ਉੱਥੇ ਨਹੀਂ ਜਾਣਾ, ਨਹੀਂ ਤਾਂ ਵਾਪਸ ਹੀ ਘਰੇ ਆਊਂਗਾ। ਪੰਜਾਬ ਸਰਕਾਰ
ਮੁਰਦਾਬਾਦ!